ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਇੱਕ ਵਾਰ ਮੁੜ ਗੋਲੀਆਂ ਚੱਲਣ ਨਾਲ ਮਾਹਿਲਪੁਰ ਸ਼ਹਿਰ ਦਹਿਲਿਆ ਤੇ ਅੱਜ ਦੀ ਵਾਪਰੀ ਇਸ ਘਟਨਾ 'ਚ ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ, ਜੋ ਕਿ ਸ਼ਹਿਰ 'ਚ ਖਰੀਦਦਾਰੀ ਕਰਨ ਲਈ ਆਇਆ ਹੋਇਆ ਸੀ। ਘਟਨਾ ਤੋਂ ਤੁਰੰਤ ਬਾਅਦ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚ ਕੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਦੀਪ ਉਰਫ ਸੰਨੀ ਵਜੋਂ ਹੋਈ ਹੈ, ਜੋ ਕਿ ਮਾਹਿਲਪੁਰ ਦਾ ਹੀ ਰਹਿਣ ਵਾਲਾ ਸੀ ਤੇ ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ ਉਕਤ ਨੌਜਵਾਨ ਦਾ ਕਤਲ ਹੋਇਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਪੀ ਸਰਬਜੀਤ ਸਿੰਘ ਬਾਹੀਆ ਨੇ ਦੱਸਿਆ ਕਿ ਅੱਜ ਜਦੋਂ ਸੰਦੀਪ ਉਰਫ ਸੰਨੀ ਸ਼ਹਿਰ 'ਚ ਇੱਕ ਬੇਕਰੀ ਦੀ ਦੁਕਾਨ ਤੇ ਖਰੀਦਦਾਰੀ ਕਰ ਰਿਹਾ ਸੀ ਤਾਂ ਇਸ ਦੌਰਾਨ ਮੋਟਰਸਾਈਕਲ ਤੇ ਆਏ ਰਾਹੁਲ ਸੰਧੂ ਅਤੇ ਏਵਨਪ੍ਰੀਤ ਸਿੰਘ ਵੱਲੋਂ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਵਿੱਚੋਂ ਦੋ ਗੋਲੀਆਂ ਸੰਦੀਪ ਤੇ ਜਾ ਲੱਗੀਆਂ ਤੇ ਉਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਦੋਹਾਂ ਧਿਰਾਂ ਦੀ ਪੁਰਾਣੀ ਰੰਜਿਸ਼ ਹੈ ਤੇ ਇਸੇ ਕਾਰਨ ਹੀ ਇਹ ਵਾਰਦਾਤ ਵਾਪਰੀ ਹੈ। ਐਸਪੀ ਬਾਹੀਆ ਦਾ ਕਹਿਣਾ ਹੈ ਕਿ ਦੋਹਾਂ ਧਿਰਾਂ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਤੇ ਪੁਲਿਸ ਵੱਲੋਂ ਹੁਣ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਪੁਲਿਸ ਕਾਤਲਾਂ ਨੂੰ ਕਾਬੂ ਕਰ ਲਵੇਗੀ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਅੱਜ ਮਾਹਿਲਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕੀ ਪੂਰਾ ਮੈਟਰ ਸੀ ਤੇ ਕੀ ਹੁਣ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ?
ਅ, ਅੱਜ ਸਾਨੂੰ ਸ਼ਾਮ ਨੂੰ ਐਸਐਚਓ ਮਾਹਿਲਪੁਰ ਡਿਸਟ੍ਰਿਕਟ ਹੁਸ਼ਿਆਰਪੁਰ 'ਚ ਇਨਫੋਰਮੇਸ਼ਨ ਆਈ ਸੀ ਵੀ ਅੱਡੇ ਦੇ ਵਿੱਚ ਇੱਕ ਸ਼ਾਪ 'ਤੇ ਫਾਇਰਿੰਗ ਹੋਈ ਹੈਗੀ ਆ, ਜਿਹਦੇ 'ਚ ਸੰਦੀਪ ਅ, ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਉਹ ਰਾਹੁਲ ਸੰਧੂ ਨਾਂ ਦਾ ਹੈਗਾ, ਇੱਕ ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨਪ੍ਰੀਤ ਹੈਗਾ ਹੈ। ਇਹ ਦੋ ਬੰਦੇ ਮੋਟਰਸਾਈਕਲ 'ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ, ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ, ਅ, ਬਿਲਕੁਲ ਚੌਂਕ ਤੋਂ ਜਦੋਂ ਆਪਾਂ ਜਾਂਦੇ ਹਾਂ ਹੁਸ਼ਿਆਰਪੁਰ ਸਾਈਡ ਨੂੰ, ਉੱਥੇ ਇਹਦੇ ਗੋਲੀਆਂ ਮਾਰੀਆਂ। ਔਰ ਇਹਨਾਂ ਦਾ ਜਿਹੜਾ ਮੇਨ ਹੈਗਾ, ਇਹ ਪਿਛਲੇ ਕਰੀਬ ਸੱਤ ਅੱਠ ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ, ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ, ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ, ਤੂੰ ਕਿੱਦਾਂ ਦੇਖਦਾ, ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ। ਪਰੰਤੂ ਅੱਜ ਜਿਹੜੇ ਆ ਇਲੀਗਲ ਵੈਪਨਸ ਜੋ ਹੁਣ ਤੱਕ ਸਾਨੂੰ ਖੋਲ ਮਿਲੇ ਆ, ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲੀਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਹੈ, ਜਿਹੜੀ ਉਹਦੀ ਚੈਸਟ ਵਿੱਚ ਲੱਗੀ ਹੈ ਅਤੇ ਇੱਕ ਉਹਦੀ ਬਾਂਹ ਦੇ ਵਿੱਚ ਲੱਗ ਕੇ ਤੇ ਅੰਦਰ ਕ੍ਰੋਸ ਹੋਈ ਉਹ।
ਕਿੰਨੇ ਰਾਉਂਡ ਫਾਇਰ ਹੋਏ ਸਰ?
ਆ ਜਿਹੜੇ ਸਾਨੂੰ ਮੌਕੇ 'ਤੇ ਦੱਸ ਰਹੇ ਚਾਰ ਰੌਂਦ ਹੋਏ ਆ, ਪਰ ਅ, ਜਿਹੜੀਆਂ ਉਹਦੇ ਗੋਲੀਆਂ, ਦੋ ਗੋਲੀਆਂ ਉਹਦੇ ਬਾਡੀ 'ਚ ਡਾਕਟਰ ਦੱਸ ਰਿਹਾ, ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ, ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ।
ਜਿਹੜੇ ਕਾਤਲ ਦੱਸੇ ਜਾ ਰਹੇ ਆ ਤੁਸੀਂ ਤੁਹਾਡੇ ਵੱਲੋਂ, ਕਿੱਥੋਂ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਆਪਾਂ ਉਹਨਾਂ ਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਕਿਹੋ
ਸਰ, ਜਿਹਦੀ ਡੈਥ ਹੋਈ ਹੈ।
ਲੋਕ ਲੋਕਲੀ ਹੈਗੇ ਆ।
ਜਿਹਾ ਉਹਨਾਂ ਦਾ ਪਿਛੋਕੜ ਹੈ?
ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ, ਅ, ਮੁਲਾਜ਼ਮ ਹੈਗਾ ਆ, ਉਹਦਾ ਬੇਟਾ ਆ ਜਿਹੜਾ ਰਾਹੁਲ ਹੈ, ਔਰ ਇਹਨਾਂ ਤੇ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਸੀ, ਪਰ ਉਹ ਲੜਾਈਆਂ ਝਗੜੀਆਂ ਸੀ ਡਾਂਗਾ ਸੋਟਾਂ ਦੀਆਂ ਤੇ ਪਲੱਸ ਜਿਹੜੇ ਦਾਤ ਦੂਤਾਂ ਇਹ ਲੜਦੇ ਹੁੰਦੇ ਸੀਗੇ। ਔਰ ਵੈਪਨ ਜਿਹੜੇ ਇਹਨੇ ਯੂਜ਼ ਕੀਤਾ, ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ, ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ। ਦੋ ਬੰਦੇ ਆਇਡੈਂਟੀਫਾਈ ਹੋਏ ਆ ਔਰ ਜੋ ਸੀ ਸੀ ਟੀ ਵੀ ਸਾਨੂੰ ਬਾਹਰਲੀਆਂ ਸ਼ਾਪਸ ਤੋਂ ਮਿਲੀਆਂ, ਉਹ 'ਤੇ ਵੀ ਮੋਟਰਸਾਈਕਲ 'ਤੇ ਦੋ ਬੰਦੇ ਆ ਰਹੇ।
ਸਰ, ਕਿਜੇ ਦੀ ਡੈਥ ਹੋਈ, ਉੱਥੇ ਪਹਿਲਾਂ ਵੀ ਐਫ I R?
ਹਾਂ, ਐਫ I R ਇਹਨਾਂ ਸਾਰਿਆਂ 'ਤੇ ਹੈਗੀਆਂ ਆ। ਕਿਸੇ ਹਾਂਜੀ, ਅਪਰਾਧਿਕ।
ਅਪਰਾਧਿਕ ਮਾਮਲੇ ਜਾਂ ਸਰ ਕਿੱਦਾਂ?
ਇਹਦੇ 'ਤੇ ਵੀ, ਸੰਦੀਪ 'ਤੇ ਵੀ ਐਫ I R ਦਰਜ ਹੈਗੀਆਂ ਔਰ ਉਹਦੇ 'ਤੇ ਵੀ ਹੈਗੀਆਂ, ਰਾਹੁਲ 'ਤੇ ਵੀ ਹੈਗੀਆਂ ਔਰ ਏਵਨਪ੍ਰੀਤ 'ਤੇ ਵੀ ਹੈਗੀਆਂ, ਈਵਨ ਜਲੰਧਰ ਹੈਗੀਆਂ, ਏਵਨਪ੍ਰੀਤ 'ਤੇ ਤਾਂ ਜਲੰਧਰ ਵੀ ਹੈਗੀਆਂ, ਐਸ ਐਸ ਨਗਰ ਵੀ ਹੈਗੀ ਆ।
ਦੋ ਗੁੱਟਾਂ ਦੀ ਗੈਂਗਵਾਰ ਕਿਹਾ ਜਾਂਦਾ।
ਗੈਂਗਵਾਰ ਨਹੀਂ ਯਾਰ, ਇਹ ਲੋਕਲ ਗਰੁੱਪ ਹੈ, ਇਹ ਕਿਹੜੇ ਗੈਂਗ ਹੈ? ਕੋਈ ਗੈਂਗ ਗੁੰਗ ਨਹੀਂ ਹੈਗੇ।